ਅੱਜ ਧੁੰਦ ਪਈ ਹੈ, ਧੁੰਦ ਦੇ ਕਾਰਨ ਜਾਣੀ ਕਿ ਇਹ ਸੜਕ ਤੇ ਹੋਏ ਭਿਆਨਕ ਐਕਸੀਡੈਂਟ, ਚਾਰ ਤੋਂ ਪੰਜ ਐਕਸੀਡੈਂਟ ਹੋਇਆ। ਪਿੱਛੇ ਵੀ ਕੁਝ ਨਹੀਂ ਬਚਿਆ ਤੇ ਅੱਗੇ ਵੀ ਕੁਝ ਨਹੀਂ ਬਚਿਆ। ਧੁੰਦ ਹੀ ਇੰਨੀ ਆ ਕਿ ਬੰਦੇ ਨੂੰ ਬੰਦਾ ਨੇੜੇ ਨਹੀਂ ਦੀਂਦਾ। ਰੋਡਵੇ ਦੀ ਬੱਸ ਖੜੀ ਹੈ, ਪਨ ਬੱਸ, ਜਾਣੀ ਕਿ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਜਾ ਰਹੀ ਹੈ। ਇਹ ਇੱਕ ਟਰੈਲੀ ਦੇ ਵਿੱਚ ਵੱਜਦੀ ਆ, ਟਰੈਲੀ ਦੇ ਉੱਤੇ ਜਾਣੀ ਕਿ ਚਿੱਟੀ ਪੱਲੀ ਪਾਈ ਆ, ਧੁੰਦ ਦੇ ਕਾਰਨ ਦਿਸਿਆ ਨਹੀਂ। ਤੇ ਇਹ ਇਹ ਗੱਲ ਮੰਨਦੇ ਹੋ ਵੀ ਇਹ ਤੇ ਟ੍ਰੈਫਿਕ ਜ਼ਿਆਦਾ ਤੇ ਰੋਡ ਵੀ ਥੋੜਾ ਤੰਗ ਆ, ਭੀੜਾ ਹੈ?
ਹੈ ਹੀ ਹੈ ਜੀ, ਉਹ ਤਾਂ ਹੈ ਹੀ ਹੈ।
ਕੋ ਕਿਸਾਨ ਦਾ ਝੋਨਾ ਬਾਸਮਤੀ ਲੈ ਕੇ ਚੱਲਿਆ ਸੀ ਵੀਰ ਸਾਡਾ ਤੇ ਪਿੱਛੋਂ ਬੱਸ ਹੁੰਦੀ ਆ, ਜਾਣੀ ਕਿ ਵੱਜ ਜਾਂਦੀ ਆ।
ਪਰ ਥੋੜਾ ਜਿਹਾ ਲੋਕ ਫੇਰ ਵੀ ਹੌਲੀ ਨਹੀਂ ਆਉਂਦੇ, ਤੇਜ਼ ਹੀ ਆਉਂਦੇ ਪਏ ਉਵੇਂ ਬੱਸਾਂ ਵਾਲੇ, ਟਰੱਕਾਂ ਵਾਲੇ।
ਤੁਸੀਂ ਦੇਖ ਰਹੇ ਹੋ ਸੱਚ ਦੀ ਪੜਤਾਲ ਤੇ ਮੈਂ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਖੜੇ ਆਂ ਕੋਟਕਪੂਰੇ ਤੋਂ ਜੈਤੋ ਨੂੰ ਜਾਣ ਵਾਲੀ ਸੜਕ ਦੇ ਤੇ ਪਿੰਡ ਨਾਨਕਸਰ ਦੇ ਵਿੱਚ ਖੜੇ ਆਂ। ਅੱਜ ਧੁੰਦ ਪਈ ਹੈ, ਧੁੰਦ ਦੇ ਕਾਰਨ ਜਾਣੀ ਕਿ ਇਹ ਸੜਕ ਤੇ ਹੋਏ ਭਿਆਨਕ ਐਕਸੀਡੈਂਟ, ਚਾਰ ਤੋਂ ਪੰਜ ਐਕਸੀਡੈਂਟ ਹੋਇਆ। ਮੈਂ ਦਿਖਾਦਾ, ਮੇਰੇ ਪਿੱਛੇ ਖੜੀ ਹੈ ਵੇਰਕਾ ਦੁੱਧ ਵਾਲੀ ਗੱਡੀ, ਜਿਹਦਾ ਜਾਣੀ ਕਿ ਇੱਕ ਟਰੈਕਟਰ ਦੇ ਨਾਲ ਐਕਸੀਡੈਂਟ ਹੁੰਦਾ। ਕੈਮਰਾਮੈਨ ਨੂੰ ਕਹਿੰਦਾ ਟਰੈਕਟਰ ਦੀਆਂ ਤਸਵੀਰਾਂ ਵਿਖਾ ਦੇ। ਇੱਧਰ ਉਹ ਛੋਟਾ ਹਾਥੀ ਖੜਾ ਜਿਹੜਾ ਵੇਰਕਾ ਦੁੱਧ ਨੂੰ ਜਾਣੀ ਕਿ ਤੜਕੇ ਲੈ ਕੇ ਆਉਂਦਾ, ਦੁਕਾਨਾਂ ਤੇ ਸਪਲਾਈ ਕਰਦਾ, ਦੁੱਧ ਦਹੀਂ ਜਾਣੀ ਕਿ ਲੈ ਕੇ ਆਉਂਦਾ। ਇਹਦਾ ਇੱਕ ਭਿਆਨਕ ਐਕਸੀਡੈਂਟ ਹੁੰਦਾ ਹੈ। ਜਾਨੀ ਨੁਕਸਾਨ ਕਿੰਨਾ ਕੁ ਹੋਇਆ ਜਾਂ ਨਹੀਂ ਹੋਇਆ, ਉਹ ਜਾਣਕਾਰੀ ਲਵਾਂਗੇ। ਸਾਡੇ ਨਾਲ ਇੱਥੇ ਵੀਰ ਖੜੇ ਨੇ, ਜਦੋਂ ਐਕਸੀਡੈਂਟ ਹੁੰਦਾ ਇਹ ਉਦੋਂ ਮੌਜੂਦ ਸੀ। ਤੁਸੀਂ ਬਾਪੂ ਜੀ ਇੱਥੇ ਸੀ? ਬਾਈ ਜੀ ਤੁਸੀਂ ਤੁਸੀਂ ਕਿਵੇਂ ਆਏ ਇੱਥੇ?
ਅਸੀਂ ਆ ਗੱਡੀ ਸਾਡੀ ਆ ਵੇਰਕਾ ਵਾਲੀ।
ਵੇਰਕਾ ਵਾਲੀ।
ਹਾਂਜੀ।
ਤੇ ਜਿਹੜਾ ਐਕਸੀਡੈਂਟ ਹੁੰਦਾ ਤੁਹਾਡਾ ਕੌਣ ਸੀ ਵਿੱਚ ਇਹਦੇ?
ਸਾਡਾ ਉੱਥੋਂ ਬਠਿੰਡੇ ਆਉਂਦੀ ਹੈ ਜੀ ਗੱਡੀ।
ਅੱਛਾ।
ਤੇ ਉਹ ਮਾਲ ਲੈਣ ਆਉਂਦਾ ਸੀਗਾ ਮੁੰਡਾ ਕੋਟਕਪੂਰੇ।
ਜੀ।
ਤੇ ਉਹਦਾ ਸਾਨੂੰ ਫੋਨ ਗਿਆ ਵੀ ਐਕਸੀਡੈਂਟ ਹੋ ਗਿਆ ਰਾਹ 'ਚੋਂ।
ਜੀ। ਤੇ ਇਹ ਚ ਕੋਈ ਅਹ, ਜਾਨੀ ਨੁਕਸਾਨ ਹੋਇਆ?
ਮੁੰਡੇ ਨੂੰ ਲੈ ਗਏ ਸੀਗੇ ਜੀ ਪਹਿਲਾਂ।
ਅੱਛਾ।
ਉਹਦੇ ਆ ਹੁਣ ਫੋਨ ਲਾਏ ਤੋਂ ਪਤਾ ਲੱਗੂਗਾ, ਜਦ ਫੋਨ ਲਾਵਾਂਗੇ ਕਰ ਗੱਲ ਕਰਾਂਗੇ। ਗੱਲ ਹੋਈ ਨਹੀਂ ਅਜੇ ਉਹਦੇ ਨਾਲ। ਇਸ ਗੱਡੀ 'ਚ ਤਾਂ ਇੱਕ ਇੱਕ ਜਣਾ ਹੀ ਸੀਗਾ, ਡਰਾਈਵਰ ਹੀ ਸੀ ਇਕੱਲਾ ਜੀ। ਹਾਂਜੀ।
ਹੋਰ ਐਕਸੀਡੈਂਟ ਕਿੰਨੇ ਹੋਏ ਇੱਥੇ?
ਹੋਰ ਇੱਕ ਅੱਗੇ ਹੋਇਆ ਜੀ, ਬੱਸ ਬੱਸ ਦਾ ਹੋਇਆ ਐਕਸੀਡੈਂਟ।
ਅੱਛਾ।
ਦੋ ਬੱਸਾਂ ਦਾ ਹੋਇਆ ਵਾ।
ਅੱਛਾ।
ਹਾਂਜੀ, ਦੋ ਬੱਸਾਂ ਜੀ, ਇੱਕ ਹਾਥੀ ਛੋਟਾ ਜੀ। ਜੀ। ਹਾਂਜੀ, ਇਹ ਉਹ ਝੋਨੇ ਵਾਲੀ ਟਰਾਲੀ ਵੱਜੀ ਬੱਸ ਜੀ। ਉਹ ਹਾਥੀ ਵਾਲੇ ਕੱਢਦੇ ਸੀਗੇ ਜੀ ਇਹਨੂੰ, ਆਹ ਟਰੈਕਟਰ ਵਾਲੇ ਕੱਢਦੇ ਸੀ ਹਾਥੀ ਨੂੰ, ਹਾਥੀ ਵਾਲੇ ਡਰਾਈਵਰ ਨੇ ਜੀ।
ਜੀ, ਓਕੇ।
ਉਹ ਹਾਂਜੀ, ਉਹਦੇ ਨਾਲ ਹੋਇਆ ਜੀ।
ਓਕੇ, ਇੱਧਰ ਆ ਜਾਓ, ਆਪਾਂ ਦਿਖਾਉਂਦੇ ਆ ਵੀ ਕਿੰਨਾ ਕੁ ਨੁਕਸਾਨ ਹੋਇਆ, ਕੀ ਕੁਝ ਹੋਇਆ। ਆਹ ਵੇਖ ਲਓ, ਜਿਹੜੀ ਦੁੱਧ ਦਹੀਂ ਦੁੱਧ ਸਾਰਾ ਥੱਲੇ ਜਾਣੀ ਕਿ ਡੁੱਲ ਗਿਆ। ਕੈਮਰਾਮੈਨ ਨੂੰ ਕਹਿਣਾ ਵਿੱਚੋਂ ਤਸਵੀਰਾਂ ਵਿਖਾ ਦੇ। ਇੰਨੀ ਜ਼ੋਰ ਨਾਲ ਵੱਜਿਆ ਕਿ ਜਾਣੀ ਕਿ ਬਹੁਤ ਨੁਕਸਾਨ ਹੋ ਗਿਆ। ਪਿੱਛੇ ਵੀ ਕੁਝ ਨਹੀਂ ਬਚਿਆ ਤੇ ਅੱਗੇ ਵੀ ਕੁਝ ਨਹੀਂ ਬਚਿਆ। ਇੱਧਰ ਵੇਖੋ, ਜਿਹੜਾ ਡਰਾਈਵਰ ਕਿਵੇਂ ਬਚਿਆ ਹੋਊਗਾ ਉਹ ਤਾਂ ਹੁਣ ਕੁਦਰਤ ਨੂੰ ਪਤਾ ਵੀ ਕਿਵੇਂ ਬਚੂਗਾ ਜਾਂ ਕਿਵੇਂ ਨਹੀਂ। ਹੁਣ ਆਹ ਵੇਖੋ, ਜਿਹੜਾ ਇੱਧਰ ਵੇਖੋ, ਜਿਹੜਾ ਹੈ ਟਰੈਕਟਰ ਆ, ਟਰੈਕਟਰ ਦਾ ਜਾਣੀ ਕਿ ਅਗਲਾ ਪਾਸਾ ਵਿੱਚ ਧੁੱਸ ਜਾਂਦਾ। ਇਹ ਕੋਈ ਐਕਸੀਡੈਂਟ ਜਾਣਬੁੱਝ ਕੇ ਨਹੀਂ ਹੁੰਦੇ, ਕੁਦਰਤ ਵੱਲੋਂ ਹੀ ਹੁੰਦੇ ਆ ਜਿਹੜੇ ਐਕਸੀਡੈਂਟ ਹੁੰਦੇ ਆ। ਆਹ ਟਰੈਕਟਰ ਜਾਣੀ ਕਿ ਇਹਦੇ ਵਿੱਚ ਵੱਜਦਾ।
ਧੁੰਦ ਹੀ ਇੰਨੀ ਆ ਕਿ ਬੰਦੇ ਨੂੰ ਬੰਦਾ ਨੇੜੇ ਨਹੀਂ ਦੀਂਦਾ, ਦੂਰ ਤੋਂ ਇਹ ਮਸ਼ੀਨਰੀ ਆਉਂਦੀ ਆ, ਤੇਜ਼ ਆਉਂਦੀ ਆ, ਕਿਵੇਂ ਦਿਸੂਗਾ ਹੋਰ? ਜਾ ਬਾਈ, ਆਹੀ ਪਿੰਡ ਆ ਤੁਹਾਡਾ?
ਹਾਂਜੀ।
ਇਹ ਐਕਸੀਡੈਂਟ ਕਿਵੇਂ ਹੁੰਦਾ?
ਪਤਾ ਨਹੀਂ, ਇਹ ਧੁੰਦ ਚ ਧੁੰਦ ਕਾਰਨ ਹੀ ਹੋਇਆ ਜੀ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਓਕੇ, ਹੋਰ ਜਾਣਕਾਰੀ ਵੀ ਲਵਾਂਗੇ, ਪੁੱਛਦੇ ਆ, ਆਜੋ ਚੱਲਦੇ ਹਾਂ ਅੱਗੇ। ਇਹਨੂੰ ਇਦਾਂ ਕਰ ਦੋ ਯਾਰ, ਬੱਜੂ ਕਿਸੇ ਦੇ ਨਹੀਂ ਤਾਂ। ਓਕੇ, ਅੱਗੇ ਚੱਲਦੇ ਆ, ਜਾਣਕਾਰੀ ਹੋਰ ਵੀ ਲਵਾਂਗੇ। ਅੱਗੇ ਬੱਸ ਦਾ ਵੀ ਐਕਸੀਡੈਂਟ ਹੁੰਦਾ ਇੱਕ, ਜਾਣੀ ਕਿ ਜਿਹੜਾ ਟਰਾਲਾ ਹੁੰਦਾ ਆਪਣਾ ਝੋਨਾ ਲੈ ਕੇ ਜ਼ਿਮੀਂਦਾਰ ਆਉਂਦਾ ਹੈ, ਉਹਦਾ ਐਕਸੀਡੈਂਟ ਹੁੰਦਾ ਹੈ। ਅੱਗੇ ਚੱਲਦੇ ਆ। ਜਾਣੀ ਕਿ ਧੁੰਦ ਬਹੁਤ ਜ਼ਿਆਦਾ ਧੁੰਦ ਹੈ, ਧੁੰਦ ਕਰਕੇ ਕਿਸੇ ਨੂੰ ਕੁਝ ਦਿਸ ਹੀ ਨਹੀਂ ਰਿਹਾ, ਇਸੇ ਕਰਕੇ ਐਕਸੀਡੈਂਟ ਆਉਂਦਾ। ਜਦੋਂ ਧੁੰਦ ਹੁੰਦੀ ਆ ਤੇ ਜਾਣੀ ਕਿ ਹੌਲੀ ਹੌਲੀ ਗੱਡੀ ਨੂੰ, ਵਹੀਕਲ ਨੂੰ ਚਲਾਉਣਾ ਚਾਹੀਦਾ। ਬਾਈ ਜੀ, ਇਹ ਜਿਹੜਾ ਐਕਸੀਡੈਂਟ ਹੁੰਦਾ, ਜਿਹੜਾ ਆ ਟਰਾਲੇ ਦਾ ਹੋਇਆ ਹੁਣ?
ਇਹ ਪਿੱਛੇ ਸਾਡੀ ਟਰਾਲੀ ਦਾ ਹੋਇਆ ਜੀ, ਰੂੜੀਪੁਰੇ ਤੋਂ।
ਅੱਛਾ।
ਹਾਂ, ਤੜਕੇ ਵਾਸਪਤੀ ਲਈ ਆਉਂਦੇ ਸੀਗੇ ਹਾਂ, ਤੇ ਉਹਦੇ ਪਿੱਛੇ ਖੜੀ ਆ ਮ, ਬੱਸ ਮਾਰੀ ਵਿੱਚ।
ਜੀ। ਨਹੀਂ, ਬੱਸ ਮਗਰੋਂ ਵੱਜਦੀ ਆ?
ਮਗਰੋਂ ਵੱਜਦੀ।
ਕਿਹੜੀ ਕੰਪਨੀ ਦੀ ਬੱਸ ਦੱਸੀ ਜਾ ਰਹੀ ਆ?
ਬੱਸ ਦਾ ਨਹੀਂ ਪਤਾ ਕਿਹੜੀ।
ਖੱਟਾ। ਅੱਛਾ, ਆ ਜਾਓ ਇੱਕ ਮਿੰਟ। ਤੇ ਕੋਈ ਨੁਕਸਾਨ, ਅ, ਜਾਨੀ ਨੁਕਸਾਨ ਤਾਂ ਨਹੀਂ ਤੁਹਾਡਾ ਹੋਇਆ ਜ਼ਿਮੀਂਦਾਰ ਦਾ?
ਕੋਈ ਨਹੀਂ ਹੋਇਆ ਜੀ। ਸਾਡੇ ਡਰਾਈਵਰ ਦੇ ਮਾੜੀ ਸੱਟ ਆਈ, ਵੱਜੀ ਆ ਬਾਂਹ ਤੇ।
ਅੱਛਾ।
ਹਾਂ।
ਤੇ ਕੋਈ ਬੱਸ ਵਾਲਿਆਂ ਦਾ?
ਨਹੀਂ, ਉਹ ਵੀ ਬਚ ਗਈ ਸਾਰੇ।
ਜੀ, ਕੋਈ ਐਂਬੂਲੈਂਸ ਦੀ ਅ, ਇੱਥੇ ਪਹੁੰਚੀ ਗੱਡੀ ਕੋਈ?
ਨਹੀਂ, ਹਜੇ ਕੋਈ ਨਹੀਂ ਪਹੁੰਚੀ।
ਅੱਜ ਐਂਬੂਲੈਂਸ ਨਹੀਂ ਪਹੁੰਚੀ। ਕਿੰਨਾ ਚਿਰ ਹੋ ਗਿਆ ਐਕਸੀਡੈਂਟ ਹੋਏ ਨੂੰ?
ਐਕਸੀਡੈਂਟ ਨੂੰ ਡੂਢ ਘੰਟਾ ਹੋ ਗਿਆ।
ਡੇਢ ਘੰਟਾ ਹੋ ਗਿਆ, ਕਿਸੇ ਨੂੰ ਫੋਨ ਲਾ?
ਨਹੀਂ, ਅਸੀਂ ਤਾਂ ਨਹੀਂ ਲਾਇਆ ਜੀ, ਦੂਜੇ ਮੁੰਡੇ ਨੇ ਤਾਂ ਆਪਣਾ ਕਿਸੇ ਨੇ ਲਾਇਆ ਹੋਵੇ।
ਅੱਛਾ, ਐਂਬੂਲੈਂਸ ਦੀ ਗੱਡੀ ਨਹੀਂ ਪਹੁੰਚੀ, ਨਾ ਕੋਟੋਂ ਤੇ ਨਾ ਜੈਤੋ ਤੋਂ ਕੋਈ ਨਹੀਂ ਆਈ ਤੱਕ?
ਜੈਤੋ ਵਾਲੇ ਪਾਸੇ ਤਾਂ ਨਹੀਂ, ਕੋਟੋ ਦਾ ਪਤਾ ਨਹੀਂ, ਇੱਧਰਲੇ ਪਾਸੇ ਦਾ।
ਕੋਈ ਪ੍ਰਸ਼ਾਸਨ ਅਧਿਕਾਰੀ?
ਉਹ ਮੁਲਾਜ਼ਮ ਹੁਣ ਆਏ ਵੇ ਜੀ।
ਓਕੇ, ਇਹ ਕਹਿੰਦੇ ਜਾਣੀ ਕਿ ਪੁਲਿਸ ਦੇ ਮੁਲਾਜ਼ਮ ਕੁਝ ਹੁਣ ਆਏ ਆ, ਐਂਬੂਲੈਂਸ ਦੀ ਗੱਡੀ ਨਹੀਂ ਅਜੇ ਤੱਕ ਆਈ ਸੀ ਕੋਈ। ਜਾਣੀ ਕਿ ਡੇਢ ਘੰਟੇ ਦੇ ਤਕਰੀਬਨ ਸਮਾਂ ਹੋ ਗਿਆ ਐਕਸੀਡੈਂਟ ਹੋਏ ਨੂੰ। ਆ ਇਹਦੇ ਵਿੱਚ ਵੀ ਸ਼ਾਇਦ ਚੌਲ ਲੱਦਿਆ, ਬਾਈਆਂ ਨੂੰ ਪੁੱਛਾਂਗੇ, ਸਾਰੀ ਜਾਣਕਾਰੀ ਲਵਾਂਗੇ। ਇਹਦੇ ਵਿੱਚ ਚੌਲ ਹੀ ਲੱਦਿਆ। ਇਹਦੇ ਵਿੱਚ ਕੀ ਲੱਦਿਆ ਬਾਈ ਜੀ ਗੱਡੀ ਦੇ ਵਿੱਚ?
ਚੌਲਾਂ ਦੀ ਕਣੀ ਹੈ ਜੀ।
ਅੱਛਾ, ਤੁਹਾਡਾ ਪਿੰਡ ਕਿਹੜਾ?
ਆਪਣਾ ਨਾਨਕਸਰ ਹੀ ਆ।
ਇਹ ਐਕਸੀਡੈਂਟ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਿਵੇਂ ਹੋਇਆ?
ਇਹ ਤਾਂ ਹੁਣ ਆਏ ਬਾਅਦ ਚ ਆਏ, ਪਹਿਲਾਂ ਉਹ ਬੱਸ ਵਾਲਿਆਂ ਨੂੰ ਹੀ ਪਤਾ ਇਹਨਾਂ ਦਾ। ਪਿੱਛੋਂ ਵੱਜੀ।
ਅੱਛਾ।
ਹਾਂ, ਪਿੱਛੋਂ ਇਹ ਵੱਜ ਗਈ ਆ ਕੇ ਬਸ। ਇਹ ਸਾਈਡ ਤੇ ਖੜੇ, ਜਦੋਂ ਐਕਸੀਡੈਂਟ ਹੋਇਆ ਉਧਰੋਂ ਇੱਕ ਚੀਜ਼ ਆਉਂਦੀ ਸੀ,
ਅੱਛਾ।
ਉਧਰੋਂ ਇਹ।
ਸਭ ਤੋਂ ਪਹਿਲਾਂ ਛੋਟਾ ਹਾਥੀ ਵੱਜਿਆ ਜੀ ਟਰਾਲੀ 'ਚ।
ਜੀ।
ਉਸ ਤੋਂ ਬਾਅਦ ਰੋਡਵੇਜ ਬੱਸ ਆਉਂਦੀ ਹੈ ਚੱਲ ਕੇ ਬਠਿੰਡੇ ਤੋਂ, ਇਹ ਲੱਗੀ ਆ। ਉਸ ਤੋਂ ਬਾਅਦ ਟਰਾਲੀਆਂ ਤਿੰਨ ਖੜੀਆਂ ਸੀਗੀਆਂ, ਖਟੜਾ ਗੱਸ ਜੀ ਆ ਉਹਦੇ ਵਿੱਚ ਖੜੀਆਂ, ਉਹਨਾਂ ਦੇ ਕੋਈ ਡਿਵਾਈਡਰ ਨਹੀਂ ਚੱਲਦਾ, ਕੋਈ ਕੁਛ ਨਹੀਂ ਸੀ ਉਹਨਾਂ ਦੇ ਮਗਰ, ਸਾਨੂੰ ਦਿਸੇ ਨਹੀਂ ਬਾਈ ਜੀ ਕੁਛ। ਹਾਂਜੀ।
ਕਿਹਦੇ ਪਿੱਛੇ ਡਿਵਾਈਡਰ ਨਹੀਂ ਚੱਲਦਾ ਸੀ?
ਟਰਾਲੀਆਂ ਪਿੱਛੇ ਹੀ, ਟਰਾਲੀਆਂ ਪਿੱਛੇ ਕੋਈ ਬੈਕ ਬੱਤੀ ਨਹੀਂ, ਕੋਈ ਉਹ ਨਹੀਂ। ਧੁੰਦ ਦੇ ਕਾਰਨ ਇਹਦੇ ਮਗਰ ਪੱਲੀ ਪਾਈ ਹੋਈ ਹੈ ਟਰਾਲੀ ਦੇ, ਚਿੱਟੇ ਰੰਗ ਦੀ ਧੁੰਦ ਆ, ਚਿੱਟੇ ਰੰਗ ਦੀ ਪੱਲੀ ਪਾਈ ਹੋਈ ਹੈ। ਮੈਂ ਮੇਰੀ ਸਿੰਡੀਕੇਟ ਬੱਸ ਖੜਦਾ। ਹਾਂਜੀ।
ਮਤਲਬ ਤੁਹਾਨੂੰ ਦਿਖਿਆ ਨਹੀਂ ਅੱਗੋਂ?
ਸਾਨੂੰ ਕੋਲੇ ਆ ਕੇ ਪਤਾ ਲੱਗਿਆ ਕਿ ਟਰਾਲੀਆਂ ਖੜੀਆਂ ਸੀ ਵਿਚਾਲੇ ਸੜਕ ਤੇ।
ਤੁਹਾਡੀ ਬੱਸ 'ਚ ਕਿੰਨੀਆਂ ਸਵਾਰੀਆਂ ਸੀਗੀਆਂ?
ਸਾਡੀ ਜੀ ਬੱਸ ਸੀਗਾ ਪੰਦਰਾਂ ਸੋਲਾਂ ਸਵਾਰੀਆਂ ਸੀ।
ਸਵਾਰੀਆਂ ਤੋਂ ਬੱਚਤ ਹੈ?
ਹਾਂ, ਸਵਾਰੀਆਂ ਦੀ ਬਚਤ ਆਈ।
ਠੀਕ ਹੈ, ਹੁਣ ਚੜਾਤੀਆਂ ਸਵਾਰੀਆਂ?
ਹਾਂਜੀ, ਮੇਰੇ ਕਨੈਕਟਰ ਦੇ ਲੱਗੀ ਆ।
ਇੱਕ ਆਪਾਂ ਆਪਾਂ ਨੂੰ ਬੱਸ ਵੀ ਖੜੀ ਇੱਥੇ।
ਪਾਨ ਬੱਸ ਵੀ ਲੱਗੀ ਆ ਟਰਾਲੀ ਜੀ।
ਜੀ।
ਪਹਿਲਾਂ ਇਹ ਲੱਗੀਆਂ, ਉਸ ਤੋਂ ਬਾਅਦ ਮੇਰੀ ਗੱਡੀ ਲੱਗੀ ਹੈ ਜੀ।
ਨਹੀਂ, ਤੁਹਾਡੀ ਵੀ ਇਸੇ ਬੱਸ 'ਚ ਲੱਗ, ਉਸੇ ਟਰਾਲੀ 'ਚ?
ਇਸੇ ਰੂਟ ਤੇ ਬਠਿੰਡੇ ਚੱਲ ਕੇ ਪਾਨ ਬੱਸ ਆਉਂਦੀ ਆ, ਇਸੇ ਰੂਟ ਤੇ ਮੈਂ ਆਉਣਾ। ਪੰਜ ਮਿੰਟ ਪਹਿਲਾਂ ਚੱਲ ਕੇ ਪਾਨ ਬੱਸ ਆਉਂਦੀ ਆ, ਪੰਜ ਮਿੰਟ ਬਾਅਦ ਮੈਂ ਆਉਣਾ ਜੀ।
ਠੀਕ ਹੈ।
ਠੀਕ ਆ। ਉਦੋਂ ਪਹਿਲਾਂ ਐਕਸੀਡੈਂਟ ਛੋਟੇ ਹਾਥੀ ਦਾ ਹੋਇਆ ਪਿਆ ਸੀਗਾ। ਉਦੋਂ ਬਾਅਦ ਇਹ ਟਰਾਲੀ ਖੜੀ ਸੀਗੀ, ਉਹਦੇ ਕਾਰਨ ਵੱਜਣ ਕਾਰਨ ਫਿਰ ਇਹ ਵੱਜੀ। ਉਦੋਂ ਬਾਅਦ ਦੋ ਟਰਾਲੀਆਂ ਹੋਰ ਖੜੀਆਂ ਸੀਗੀਆਂ, ਤੀਜੇ ਨੰਬਰ ਤੇ ਮੇਰੀ ਗੱਡੀ ਵੱਜੀ ਹੈ ਜੀ।
ਮਤਲਬ ਕਾਰਨ ਆਪਾਂ ਇਹ ਕਹਿ ਸਕਦੇ ਕਿ ਪਹਿਲਾਂ ਧੁੰਦ ਦਾ ਕਾਰਨ ਤੇ ਸਭ ਤੋਂ ਪਹਿਲਾਂ ਛੋਟੇ ਹਾਥੀ ਦੇ ਵਿੱਚ ਵੱਜਿਆ।
ਧੁੰਦ ਦਾ। ਹਾਂਜੀ ਹਾਂਜੀ।
ਜਦੋਂ ਛੋਟਾ ਹਾਥੀ ਟਰੈਕਟਰ ਦੇ ਵਿੱਚ ਵੱਜਦਾ ਹੈ, ਉਦੋਂ ਬਾਅਦ ਸਾਰੀਆਂ ਗੱਡੀਆਂ ਬਾਅਦ।
ਸਾਰੀਆਂ ਗੱਡੀਆਂ ਬਾਅਦ ਚ ਵੱਜਦੀਆਂ ਜੀ।
ਠੀਕ ਹੈ, ਤੇ ਜਦੋਂ ਤੁਸੀਂ ਉਧਰੋਂ ਆਉਂਦੇ, ਤੁਹਾਡੀ ਗੱਡੀ ਪਹਿਲਾਂ ਵੱਜਦੀ ਹੈ ਕਿ ਪਨਬਸ ਪਹਿਲਾਂ ਵੱਜਦੀ ਹੈ?
ਪਹਿਲਾਂ ਪਾਨ ਬੱਸ ਵੱਜੀ ਹੈ ਜੀ।
ਪਹਿਲਾਂ ਪਨਬਸ ਵੱਜਦੀ।
ਹਾਂਜੀ।
ਪਨ ਬੱਸ ਦੇ ਵਿੱਚ ਇਹਨਾਂ ਦੀ ਮਗਰੋਂ ਜਿਹੜੀ ਖੱਟੜਾ ਬੱਸ ਹੈ ਉਹ ਬਾਅਦ ਚ ਵੱਜਦੀ ਆ। ਹੋਰ ਜਾਣਕਾਰੀ ਵੀ ਲਵਾਂਗੇ, ਤੁਹਾਨੂੰ ਬੱਸ ਦੀਆਂ ਤਸਵੀਰਾਂ ਵੀ ਦਿਖਾ ਦਈਏ। ਜਿਹੜੀ ਇਹ ਰੋਡਵੇ ਦੀ ਬੱਸ ਖੜੀ ਹੈ ਪਨ ਬੱਸ, ਜਾਣੀ ਕਿ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਜਾ ਰਹੀ ਹੈ, ਇਹ ਇੱਕ ਟਰੈਲੀ ਦੇ ਵਿੱਚ ਵੱਜਦੀ ਆ। ਟਰੈਲੀ ਦੇ ਉੱਤੇ ਜਾਣੀ ਕਿ ਚਿੱਟੀ ਪੱਲੀ ਪਾਈ ਆ, ਧੁੰਦ ਦੇ ਕਾਰਨ ਦਿਸਿਆ ਨਹੀਂ ਤੇ ਇਹ ਬੱਸ ਟਰੈਲੀ ਦੇ ਨਾਲ ਟਕਰਾਉਂਦੀ ਹੈ। ਇਹਦੇ ਨਾਲ ਹੀ ਪਿੱਛੇ ਇੱਕ ਬੱਸ ਖੜੀ ਆ ਖੱਟੜਾ ਕੰਪਨੀ ਦੀ, ਖੱਟੜਾ ਕੰਪਨੀ ਦੀ ਬੱਸ ਖੜੀ ਹੈ, ਜਾਣੀ ਕਿ ਉਹ ਇਹਦੇ ਨਾਲ ਟਕਰਾਉਂਦੀ ਹੈ। ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ। ਆਹ ਦਿਖਾ ਦਈਏ ਤੁਹਾਨੂੰ, ਇਹ ਖੱਟੜਾ ਬੱਸ ਖੜੀ ਹੈ ਕੰਪਨੀ ਦੀ, ਇਹ ਵੀ ਜਾਣੀ ਕਿ ਇੱਧਰ ਨੂੰ ਫਰੀਦਕੋਟ ਨੂੰ ਜਾ ਰਹੀ ਸੀ, ਇਹਦੇ ਵਿੱਚ ਵੱਜਦੀ ਹੈ। ਇੱਧਰ ਵੇਖੋ, ਆਹ ਜਿਹੜਾ ਝੋਨਾ ਜ਼ਿਮੀਂਦਾਰ ਦਾ ਜਾਣੀ ਕਿ ਇਹ ਲੱਦਿਆ ਹੁੰਦਾ ਟਰਾਲੀ ਦੇ ਵਿੱਚ।
ਪਿੱਛੇ ਟਰਾਲੀ ਖੜੀ, ਉਹਦੇ 'ਚ ਵੱਜੀ ਆ।
ਅੱਛਾ
ਆਹ ਵੀ ਇੱਕ ਹੋਰ ਟਰਾਲੀ ਪਿੱਛੇ ਖੜੀ ਆ, ਉਹ ਭੰਨ ਕੇ ਆਈ, ਉਹ ਅੱਜ ਤੁਹਾਨੂੰ ਉਹ ਵੀ ਦਿਖਾਉਣੀ।
ਅੱਛਾ, ਓਕੇ ਓਕੇ ਬਾਈ ਕਹਿੰਦਾ ਇਹ ਉਹ ਜਾਣੀ ਕਿ ਉਹ ਟਰਾਲੀ ਦੇ ਵਿੱਚ ਵੱਜੀ ਆ, ਜਿਹੜੀ ਆ ਬੱਸ ਵੱਜੀ ਆ ਉਹ ਟਰਾਲੀ ਦੇ ਵਿੱਚ ਵੱਜੀ ਆ। ਸਭ ਤੋਂ ਪਹਿਲਾਂ ਐਕਸੀਡੈਂਟ ਹੁੰਦਾ ਹੈ, ਛੋਟਾ ਹਾਥੀ ਖੜਾ ਦੁੱਧ ਵਾਲਾ ਵੇਰਕਾ ਕੰਪਨੀ ਦਾ, ਉਹ ਜਾਣੀ ਕਿ ਟਰੈਕਟਰ ਨਾਲ ਟਕਰਾਉਂਦਾ। ਉਸ ਤੋਂ ਬਾਅਦ ਇਹ ਬੱਸ ਵੱਜਦੀ ਆ, ਇਹ ਬੱਸ ਫਿਰ ਜਾਣੀ ਕਿ ਉਹ ਟਰੈਲੀ ਦੇ ਵਿੱਚ ਵੱਜਦੀ ਆ। ਇੱਕ ਟਰੈਲੀ ਵੀ ਪਿੱਛੇ ਹੋਰ ਖੜੀ ਦਿਖਾਉਂਦੇ ਆ ਤੁਹਾਨੂੰ, ਉਹ ਟਰਾਲੀ ਜਾਣੀ ਕਿ ਬਾਸਮਤੀ ਦੀ ਭਰੀ ਆ ਝੋਨੇ ਦੀ, ਉਹਦੇ ਵਿੱਚ ਜਾ ਵੱਜਦੀ ਆ ਇਹ। ਜਾਣੀ ਕਿ ਜਿਹੜੇ ਐਕਸੀਡੈਂਟ ਹੁੰਦੇ ਆ ਇਹ ਜਾਣੀ ਕਿ ਕੁਦਰਤ ਵੱਲੋਂ ਹੀ ਹੁੰਦੇ ਆ, ਕੋਈ ਕਿਸੇ ਜਾਣਬੁੱਝ ਕੇ ਨਹੀਂ ਕਰਦਾ ਜਿਹੜੇ ਐਕਸੀਡੈਂਟ ਹੁੰਦੇ ਆ। ਬਾਈ ਜਿਹੜਾ ਐਕਸੀਡੈਂਟ ਹੁੰਦਾ ਹੈ, ਹਾਂਜੀ, ਇਹ ਤੁਹਾਡਾ ਟਰੈਕਟਰ ਹੀ ਕਿਵੇਂ ਹੁੰਦਾ ਜੀ?
ਹਾਂਜੀ ਬਾਈ ਜੀ। ਇਹ ਟਰਾਲੀ ਜੀ ਹੌਲੀ ਹੌਲੀ ਤੋਰੀ ਜਾਂਦੇ, ਮਗਰੋਂ ਬੱਸ ਮਾਰੀ ਜੀ।
ਅੱਛਾ,
ਹੂੰ।
ਕਿਹੜੀ ਬੱਸ ਵੱਜੀ ਆ? ਬੱਸਾਂ ਦੋ ਖੜੀਆਂ, ਖਟੜਾ ਬੱਸ ਜੀ।
ਖਟੜਾ ਜੀ, ਖਟੜਾ ਜਿਹੜੀ, ਹਾਂਜੀ, ਮਗਰਲੀ, ਹਾਂਜੀ ਹਾਂਜੀ।
ਤੇ ਕੋਈ ਨੁਕਸਾਨ ਤੁਹਾਡਾ, ਜਾਨੀ ਨੁਕਸਾਨ?
ਨੁਕਸਾਨ ਜਾਨੀ ਕੋਈ ਨੁਕਸਾਨ ਨਹੀਂ ਹੋਇਆ ਜੀ। ਇਹ ਟਰਾਲੀ ਵਿੰਗੀ ਕਰਤੀ, ਟਰੈਕਟਰ ਦਾ ਟਾਇਰ ਵਿੰਗਾ ਕਰਤਾ, ਟਰਾਲੀ ਵਾਹਵਾ ਨੁਕਸਾਨ ਆ ਜੀ।
ਜੀ।
ਐਕਸੀਡੈਂਟ ਤਾਂ ਜਾਣੀ ਕਿ ਬਹੁਤ ਭਿਆਨਕ ਐਕਸੀਡੈਂਟ ਹੋਇਆ। ਜਦੋਂ ਹਾਥੀ ਦਾ ਹੁੰਦਾ ਛੋਟੇ ਦਾ ਟਰੈਕਟਰ ਵੱਜਦਾ, ਉਦੋਂ ਮਗਰੋਂ ਇਹ ਦੋ ਤਿੰਨ ਐਕਸੀਡੈਂਟ ਹੁੰਦੇ ਆ।
ਨਹੀਂ ਜੀ, ਉਹ ਹਾਥੀ ਦਾ ਨਹੀਂ ਸਾਨੂੰ ਪਤਾ, ਅਸੀਂ ਤਾਂ ਉਦੋਂ ਮਗਰੋਂ ਆਏ ਆ। ਅਸੀਂ ਤਾਂ ਉਹ ਸਾਡੇ ਤੋਂ ਗਾਂਹ ਹੋਇਆ, ਇਹ ਅਸੀਂ ਪਛਾਂ ਜੀ।
ਵੀ ਉਹ ਮੈਂ ਤੁਹਾਡੀ ਗੱਲ ਨਾਲ ਸਹੀ, ਤੇ ਰੋਡ ਫਿਰ ਜਾਮ ਹੋ ਜਾਂਦਾ ਨਾ, ਜਦੋਂ ਅੱਗੇ ਬਾਅਦ ਐਕਸੀਡੈਂਟ ਹੋ ਗਿਆ, ਫਿਰ ਇੱਕ ਅੱਗੇ ਹੋਰ ਹੋ ਜਾਂਦਾ, ਫਿਰ ਇੱਕ ਹੋਰ ਹੋ ਜਾਂਦਾ, ਜਦੋਂ ਕਿ ਚੌਥੇ ਨੰਬਰ ਤੇ ਤੁਹਾਡਾ ਫਿਰ ਹੋ ਜਾਂਦਾ।
ਸਾਡਾ ਤਾਂ ਜੀ ਸਾਨੂੰ ਅਗਲਿਆਂ ਦਾ ਨਹੀਂ ਪਤਾ, ਐਵੇਂ ਤੁਹਾਨੂੰ ਕਹਿ ਦਈਏ ਵੀ ਸਾਨੂੰ ਪਤਾ ਹੋਵੇ। ਸਾਡਾ ਤਾਂ ਬਾਅਦ ਚ ਹੋਇਆ, ਦੂਜਿਆਂ ਦਾ ਪਹਿਲਾਂ ਹੋਇਆ ਕਿ ਨਹੀਂ ਹੋਇਆ ਸਾਨੂੰ ਹੁਣ ਕੀ ਪਤਾ, ਅਸੀਂ ਤਾਂ ਪਛਾਂ ਆਉਣੇ ਆ, ਸਾਨੂੰ ਅਗਲਿਆਂ ਦਾ ਕੀ ਪਤਾ ਹੀ ਹੋਇਆ ਕਿ ਨਹੀਂ ਹੋਇਆ।
ਕਿਹੜਾ ਪਿੰਡ ਆਪਣਾ?
ਰੋੜੀ ਕਪੂਰਾ ਜੀ।
ਰੋੜੀ ਕਪੂਰਾ।
ਹਾਂਜੀ।
ਤੇ ਕੋਈ ਹੁਣ ਪ੍ਰਸ਼ਾਸਨ ਅਧਿਕਾਰੀ, ਐਂਬੂਲੈਂਸ ਦੀ ਗੱਡੀ ਕੋਈ ਪਹੁੰਚੀ?
ਨਹੀਂ, ਇੱਥੇ ਇੱਕ ਮ, ਬਾਈ ਪੁਲਿਸ ਮੁਲਾਜ਼ਮ ਆਇਆ ਸੀ ਇੱਕ ਮੁੰਡਾ, ਹੋਰ ਤਾਂ ਕੋਈ ਨਹੀਂ ਆਇਆ ਇੱਥੇ ਜੀ।
ਹੁਣ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਤਾਂ ਹੁਣ ਮਿਸਤਰੀ ਤੋਂ ਪਤਾ ਲੱਗੂ ਜੀ, ਕੀ ਕਹਿ ਸਕਦੇ ਆਪਾਂ ਨੂੰ ਹੁਣ ਕੀ ਕੀ ਪਤਾ ਕੀ ਨੁਕਸਾਨ ਆ।
ਇਹਦਾ ਬਾਈ ਆ ਪਿੰਡ ਪੁੰਡ ਵਾਲੇ ਨਾਨਕਸਰੋਂ ਸਾਡੇ ਮੁੰਡੇ ਆਏ ਆ, ਕਲੱਬ ਕਲੂਬ ਵਾਲੇ, ਚਾਹ ਪਾਣੀ ਪੁੱਛੀ ਜਾਂਦੇ, ਦਵਾਈ ਬੂਟੀ ਦਾ ਜੀ। ਹੋਰ ਕੋਈ ਐਡੀ ਸੁਵਿਧਾ ਨਹੀਂ ਪਹੁੰਚੀ ਗਈ।
ਅੱਛਾ, ਚਲੋ ਆਹੀ ਹੁੰਦਾ ਪਿੰਡਾਂ ਵਾਲੇ ਲੋਕ ਆ ਜਿਹੜੇ ਆਪਣੇ ਇੱਕ ਦੂਜੇ ਨਾਲ ਹਮਦਰਦੀ ਜਤਾਉਂਦੇ ਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ, ਚਾਹੀਦਾ ਵੀ ਹੈ ਜੀ। ਹੂੰ।
ਓਕੇ, ਹੋਰ ਕੀ ਕਹਿਣਾ ਚਾਹੁੰਦੇ ਤੁਸੀਂ?
ਹੋਰ ਬਸ ਧੁੰਦ ਕਰਕੇ ਹੀ ਹੈ ਜੀ, ਉਹ ਕਿਸੇ ਦਾ ਜੀ ਨਹੀਂ ਕਰਦਾ ਹਨਾ, ਸਭ ਤੋਂ ਵੱਡੀ ਗੱਲ ਇਹ ਹੈ।
ਇੱਕ ਥੋੜਾ ਇਹ ਗੱਲ ਮੰਨਦੇ ਹੋ ਵੀ ਇਹ ਤੇ ਟ੍ਰੈਫਿਕ ਜ਼ਿਆਦਾ ਤੇ ਰੋਡ ਵੀ ਥੋੜਾ ਤੰਗ ਆ, ਭੀੜਾ ਹੈ?
ਉਹ ਤਾਂ ਹੈ ਹੀ ਹੈ ਜੀ, ਉਹ ਤਾਂ ਹੈ ਹੀ ਹੈ।
ਇਹ ਲੋਕ ਜਾਣੀ ਕਿ ਪਿਛਲੇ ਸਮੇਂ ਤੋਂ ਮੰਗ ਕਰਦੇ ਆ ਰਹੇ ਆ, ਹੋਰ ਰੋਡ ਵੇਖੋ ਸਾਰੇ ਆਸੇ-ਪਾਸੇ ਨਾਲ ਚੌੜੇ ਹੁੰਦੇ ਆ, ਇਹ ਜਾਣੀ ਕਿ ਰੋਡ ਭੀੜ ਦਾ ਭੀੜਾ ਹੀ ਆ।
ਹਾਂਜੀ ਹਾਂਜੀ ਬਿਲਕੁਲ, ਟ੍ਰੈਫਿਕ ਬਹੁਤ ਵੱਧ ਗਿਆ ਜੀ, ਉਹਦੇ ਕਰਕੇ ਰੀਜਨ ਤਾਂ ਹੈਗਾ ਹੀ ਹੈ ਇੱਕ ਧੁੰਦ ਦਾ ਜੀ।
ਜਿਹੜਾ ਟ੍ਰੈਫਿਕ ਜ਼ਿਆਦਾ ਕਾਰਨ ਕੀ ਹੈ, ਤੁਹਾਨੂੰ ਕਿਵੇਂ ਲੱਗਦਾ ਇਹ?
ਇਹ ਕੁਛ ਤਾਂ ਹੁਣ ਉਹ ਰੋਡ ਤੇ ਬਠਿੰਡੇ ਵਾਲੇ ਤੇ ਟੂਲ ਟੈਕਸ ਦੀ ਵਜ੍ਹਾ ਵੀ ਦੱਸ ਰਹੇ ਆ, ਠੀਕ ਹੈ ਜੀ, ਮੇਨ ਕਾਰਨ ਤਾਂ ਇਹ ਵੀ ਹੈਗਾ ਜੀ। ਇਹਦੇ ਕਰਕੇ ਸਾਨੂੰ ਤਾਂ ਆਪ ਸਮੱਸਿਆ ਰੋਡ ਤੇ ਪਿੰਡ ਆ ਨਾਨਕਸਰ ਜੀ, ਉਹਦੇ ਆਪੋਜ਼ਿਟ ਸਕੂਲ ਆ, ਗੁਰਦੁਆਰਾ ਸਾਹਿਬ ਆ, ਕ੍ਰੋਸ ਕਰਨੀ ਬਹੁਤ ਔਖੀ ਹੈ ਜੀ, ਔਖਾ ਹੈ, ਦਿੱਕਤ ਆ ਜੀ।
ਜਿਹੜੇ ਲੋਕ ਉੱਧਰ ਟੱਪਦੇ ਆ, ਇੱਕ ਟੋਲ ਨੂੰ ਬਚਾਉਣ ਦੇ ਮਾਰੇ ਜਾਣੀ ਕਿ ਲੋਕ ਇੱਧਰ ਦੀ ਟੱਪਦੇ ਆ, ਜਾਣੀ ਕਿ ਇਹਦੇ ਆਵਾਜਾਈ ਜ਼ਿਆਦਾ ਆ ਤੇ ਰੋਡ ਜਾਣੀ ਕਿ ਤੰਗ ਆ, ਐਕਸੀਡੈਂਟ ਹੁੰਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹੀ ਗੱਲ ਆ।
ਹਾਂਜੀ ਹਾਂਜੀ।
ਓਕੇ ਓਕੇ, ਹੋਰ ਜਾਣਕਾਰੀ ਲਵਾਂਗੇ, ਪੁੱਛਾਂਗੇ। ਮੈਂ ਕੈਮਰਾਮੈਨ ਨੂੰ ਕਹਿਣਾ ਦਿਖਾ ਦੇ, ਇੱਧਰ ਆ ਜਾਓ। ਜਿਹੜੀਆਂ ਆਹ ਵੇਖੋ, ਕਿਸਾਨ ਦਾ ਝੋਨਾ ਬਾਸਮਤੀ ਲੈ ਕੇ ਚੱਲਿਆ ਸੀ ਵੀਰ ਸਾਡਾ, ਤੇ ਪਿੱਛੋਂ ਬੱਸ ਆਉਂਦੀ ਆ, ਜਾਣੀ ਕਿ ਵੱਜ ਜਾਂਦੀ ਆ। ਇੱਧਰ ਵੇਖ ਲਓ, ਪਿੱਛੋਂ ਖਟੜਾ ਬੱਸ ਇਹਨਾਂ ਦੇ ਵਿੱਚ ਵੱਜਦੀ ਆ। ਚਲੋ ਅਜੇ ਕੋਈ ਬਾਹਲਾ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਬਹੁਤ ਹੋ ਗਿਆ ਸਾਰੀਆਂ ਗੱਡੀਆਂ ਦਾ। ਬਾਈ ਜੀ, ਕਿਹੜਾ ਪਿੰਡ ਤੁਹਾਡਾ?
ਆਹ ਨਾਨਕਸਰ ਪਿੰਡ ਹੀ ਹੈ ਜੀ ਆਪਣਾ।
ਅੱਛਾ, ਕਿਵੇਂ ਦੇਖਦੇ ਹੋ ਤੁਸੀਂ ਐਕਸੀਡੈਂਟ ਨੂੰ, ਇਹ ਕਿਵੇਂ ਹੋਇਆ, ਕੀ ਕਾਰਨ ਦਾ ਲੱਗਦਾ?
ਮੰਨ ਲਓ ਜੀ ਇਹ ਜ਼ਿਮੀਂਦਾਰ ਆਪਣਾ ਝੋਨਾ ਲੈ ਕੇ ਜਾ ਰਿਹਾ ਸੀਗਾ ਜੀ ਕੋਟਕਪੂਰੇ ਮੰਡੀ ਵਿੱਚ, ਤੇ ਪਿੱਛੋਂ ਬੱਸ ਵਾਲੇ ਨੇ ਸਿੱਧੇ ਵਿੱਚ ਮਾਰੀ ਜੀ ਟੱਕਰ।
ਜੀ ਜੀ ਜੀ
ਹਾਂਜੀ, ਤੇ ਵਿਚਾਰੇ ਦਾ ਨੁਕਸਾਨ ਕਾਫੀ ਹੋ ਗਿਆ ਜੀ, ਟਰੈਕਟਰ ਦਾ ਨੁਕਸਾਨ ਹੋ ਗਿਆ, ਜਾਨੀ ਨੁਕਸਾਨ ਨਹੀਂ ਹੋਇਆ ਜੀ।
ਜੀ।
ਸਾਰਾ ਝੋਨਾ ਦੇਖ ਲਓ, ਟਰਾਲਾ ਦੇਖ ਲਓ ਜੀ। ਹਾਂਜੀ,
ਇਹ ਤੁਸੀਂ ਮੰਨਦੇ ਹੋ ਜਿਹੜੇ ਐਕਸੀਡੈਂਟ ਆ ਕੋਈ ਜਾਣਬੁੱਝ ਕੇ ਨਹੀਂ ਹੁੰਦੇ?
ਜਾਣ ਬੁੱਝ ਕੇ ਤਾਂ ਨਹੀਂ ਹੁੰਦੇ ਜੀ, ਕੋਈ ਵੀ ਚਾਹੁੰਦਾ ਨਹੀਂ ਆ ਹੋ ਜੇ, ਪਰ ਥੋੜਾ ਜਿਹਾ ਲੋਕ ਫੇਰ ਵੀ ਹੌਲੀ ਨਹੀਂ ਆਉਂਦੇ, ਤੇਜ਼ ਹੀ ਆਉਂਦੇ ਪਏ ਉਵੇਂ ਬੱਸਾਂ ਵਾਲੇ, ਟਰੱਕਾਂ ਵਾਲੇ। ਹਾਂਜੀ,
ਕੋਈ ਲਾਪਰਵਾਹੀ ਹੋ ਸਕਦੀ ਤੁਹਾਡੇ ਕਹਿਣ ਦਾ ਭਾਵ?
ਲਾਪਰਵਾਹੀ ਹੈ ਜੀ, ਜੋ ਤੇਜ਼ ਆ ਰਹੇ ਆ, ਪਤਾ ਧੁੰਦ ਹੈਗੀ ਹੈ, ਨਹੀਂ ਦੀਂਦਾ ਪਿਆ ਜੀ ਕੁਝ ਵੀ।
ਜੀ।
ਹਾਂਜੀ,
ਬੱਸ ਵਾਲਿਆਂ ਦਾ ਕਹਿਣਾ ਤਾਂ ਇਹ ਹੈਗਾ ਕਿ ਮਤਲਬ ਜਿਵੇਂ ਅਹ, ਧੁੰਦ ਵਾਲੀ ਟਰਾਲੀ ਜਿੱਥੇ ਅੱਗੇ ਜਾ ਰਹੀ, ਕਹਿੰਦੇ ਰਿਫਲੈਕਟਰ ਵਗੈਰਾ ਨਹੀਂ ਸੀਗੇ ਕਿ ਸਾਨੂੰ ਦਿਸਿਆ ਨਹੀਂਗਾ।
ਬੱਸ ਵਾਲਾ, ਹਾਂ
ਨਹੀਂ ਪਰ ਦਿਸਦਾ, ਚਲੋ ਨਹੀਂ ਕਿਸੇ ਨੂੰ ਵੀ ਨਹੀਂ ਦਿਸਦਾ, ਧੁੰਦ ਜ਼ਿਆਦਾ ਹੈਗੀ ਹੈ, ਨਹੀਂ ਦਿਸਦਾ, ਪਰ ਸਲੋ ਸਾਰੇ ਹੌਲੀ ਹੌਲੀ ਤੁਰੇ ਜਾਂਦੇ ਆ ਜਦੋਂ, ਆਪਾਂ ਕਿਉਂ ਨਹੀਂ ਸਲੋ ਜਾ ਰਹੇ?
ਜੀ।
ਆਪਣਾ ਵੀ ਹੱਕ ਬਣਦਾ ਸਲੋ ਚੱਲੀਏ।
ਇੱਕ ਕਾਰਨ ਪਤਾ ਕੀ ਹੈ, ਇਹਨਾਂ ਬੱਸਾਂ ਕੋਲੇ ਜਾਣੀ ਕਿ ਸਮਾਂ ਘੱਟ ਆ ਦਿੱਤਾ ਹੋਇਆ, ਜਾਣੀ ਕਿ ਅਹ, ਆਪਾਂ ਕਹਿ ਲਈਏ ਜਾਣੀ ਕਿ ਟਾਈਮ ਘੱਟ ਹੈ ਇਹਨਾਂ ਕੋਲੇ।
ਟਾਈਮ ਤਾਂ ਭਾਵੇਂ ਸਰ ਘੱਟ ਆ, ਕੋਈ ਵੀ ਜਦੋਂ ਨੁਕਸਾਨ ਹੋ ਗਿਆ ਫਿਰ ਟਾਈਮ ਰੁਕੂਗਾ ਹੀ। ਇਸ ਤੋਂ ਪਹਿਲਾਂ ਹੀ ਕਿਉਂ ਨਹੀਂ ਆਪਾਂ ਹੌਲੀ ਕਿਉਂ ਨਾ ਜਾਈਏ ਯਾਰ? ਜਦੋਂ ਸਰ ਮੰਨ ਲਓ ਹੌਲੀ ਟਰੈਕਟਰ ਜਾ ਰਿਹਾ, ਠੀਕ ਹੈ, ਜਦੋਂ ਪਿੱਛੋਂ ਤੇਜ਼ ਆਉਂਦੇ ਆ ਫਿਰ ਦੇਖ ਲਓ ਹੁਣ। ਆ ਬੱਸ ਵਾਲਿਆਂ ਦੀ ਗਲਤੀ ਹੈ, ਤੇਜ਼ ਆ ਰਹੇ ਜਦੋਂ ਨਜਾਇਜ਼।
ਇੱਕ ਤੁਸੀਂ ਇਹ ਮੰਨਦੇ ਹੋ ਵੀ ਰੋਡ ਤੰਗ ਆ ਇਹ?
ਰੋਡ ਤੰਗ ਹੈਗਾ ਸਰ, ਹੈਗਾ, ਚਲੋ ਮੰਨਦੇ ਆ, ਠੀਕ ਹੈ, ਪਰ ਸਲੋ ਆਉਣਾ ਤਾਂ ਬੰਦ ਆਣਾ ਫਿਰ ਵੀ ਜਦੋਂ ਨਜਾਇਜ਼ ਧੁੰਦ ਆ ਰਹੀ ਆ, ਮੰਨ ਲਓ ਨਹੀਂ ਦਿਸਦਾ ਕੁਝ ਵੀ।
ਉਹ ਤਾਂ ਤੁਹਾਡੇ ਉਹ ਤੁਹਾਡੇ ਨਾਲ ਅਸੀਂ ਸਾਰੇ ਗੱਲ ਨਾਲ ਐਗਰੀ ਆ, ਰੋਡ ਵੀ ਤੰਗ ਆ ਇਹ, ਥੋੜਾ ਟ੍ਰੈਫਿਕ ਜ਼ਿਆਦੇ ਆ।
ਟ੍ਰੈਫਿਕ ਜ਼ਿਆਦਾ ਜੀ ਇਸ ਰੋਡ ਤੇ ਜ਼ਿਆਦਾ ਜੀ।
ਇੱਕ ਜਿਹੜੀ ਧੁੰਦ ਆ ਬਹੁਤ ਜ਼ਿਆਦੇ ਆ, ਬੰਦੇ ਨੂੰ ਜਾਣੀ ਕਿ ਨੇੜੇ ਸੌ ਗਜ ਤੋਂ ਨਹੀਂ ਦਿੰਦਾ ਬੰਦਾ।
ਧੁੰਦ ਅੱਜ ਪਹਿਲਾ ਦਿਨ ਸੀ ਨਹੀਂ ਜੋ ਬਹੁਤ ਜ਼ਿਆਦਾ ਜੀ, ਅਗਲਾ ਉਸੇ ਤੌਰ ਤੇ ਪਹਿਲਾਂ ਵਾਲੀਆਂ ਤੇ ਤੁਰੇ ਆਉਂਦੇ ਆ ਜੀ। ਆ ਦੇਖੀ ਜਾਂਦੇ ਆਪਾਂ ਸਾਰੇ ਕਿਵੇਂ ਆਉਂਦੇ ਪਏ ਆ ਜੀ। ਹਾਂਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਬਾਹਲਾ ਹੋਇਆ?
ਜਾਨੀ ਨੁਕਸਾਨ ਇੱਕ ਬੰਦੇ ਦਾ ਹੋਇਆ ਜੀ ਜ਼ਿਆਦਾ, ਲੱਕ ਤੋਂ ਥੱਲੇ ਜਮਾਂ ਖਤਮ ਹੋ ਗਿਆ ਬੰਦਾ ਜੀ।
ਉਹ ਕਿਹੜਾ ਦੱਸਿਆ ਜਾ ਰਿਹਾ?
ਉਹ ਹਾਥੀ ਵਾਲਾ ਬੰਦਾ ਸੀਗਾ ਜੀ।
ਉਹ ਤਾਂ ਅਸੀਂ ਵੇਖਿਆ ਜਾਣੀ ਕਿ ਉਹ ਹਾਥੀ ਜੰਮੇ ਟਰੈਕਟਰ ਮੂਹਰੋਂ ਵੱਜਦਾ ਤੇ ਉਹ ਜਾਣੀ ਕਿ ਅੰਦਰ ਗੱਡੀ ਜੰਮੇ ਵੱਜ ਜਾਂਦੀ।
ਹਾਂਜੀ, ਉਹ ਬੰਦਾ ਲੱਕ ਤੋਂ ਥੱਲੇ ਜਮਾਂ ਖਤਮ ਹੀ ਲੱਗਦਾ ਜੀ।
ਓਕੇ ਓਕੇ ਓਕੇ, ਧੰਨਵਾਦ, thank you ਤੁਹਾਡਾ।
ਦੂਜਿਆਂ ਦਾ ਬਚਾ ਜੀ। ਠੀਕ।
ਤੇ ਬਜ਼ਾਰੀ ਜੀ ਕਹਿੰਦਾ ਵੀ ਜਿਹੜਾ ਅ, ਛੋਟੇ ਹਾਥੀ ਵਾਲਾ ਜਾਣੀ ਕਿ ਇੱਕ ਡਰਾਈਵਰ ਹੈ, ਉਸੇ ਦਾ ਹੀ ਨੁਕਸਾਨ ਬਾਹਲਾ ਹੋਇਆ, ਲੱਕ ਤੋਂ ਥੱਲੇ ਖਤਮ ਹੈ, ਜਾਣੀ ਕਿ ਦੂਜਿਆਂ ਦੀ ਕੁਝ ਬਚਤ ਹੈ। ਜਾਣੀ ਕਿ ਇਹ ਐਕਸੀਡੈਂਟ ਹੋਣ ਦਾ ਕਾਰਨ ਵੀ ਇਹੀ ਹੈ ਕਿ ਜਿਹੜਾ ਇਹ ਰੋਡ ਹੈ ਬਹੁਤ ਜਾਣੀ ਕਿ ਤੰਗ ਦੱਸਿਆ ਜਾ ਰਿਹਾ ਹੈ। ਆ ਗਈ ਜੀ, ਇਹ ਰੋਡ ਜਾਣੀ ਕਿ ਤੰਗ ਦੱਸਿਆ ਜਾ ਰਿਹਾ ਹੈ। ਚਲੋ ਅਜੇ ਤੱਕ ਜਾਨੀ ਨੁਕਸਾਨ ਜ਼ਿਆਦਾ ਨਹੀਂ ਹੋਇਆ, ਮਾਲੀ ਨੁਕਸਾਨ ਹੋ ਗਿਆ। ਜਾਣੀ ਕਿ ਗੱਡੀਆਂ ਦੇ ਵਿੱਚ ਗੱਡੀਆਂ ਜਦੋਂ ਵੱਜੀਆਂ, ਗਾਂਹ ਵੱਜ ਜਾਂਦੀ ਆ, ਗਾਂਹ ਵੱਜ ਜਾਂਦੀ ਆ। ਇਹੋ ਜਿਹਾ ਐਕਸੀਡੈਂਟ ਇੱਕ ਇੱਕ ਭੁੱਚੋ ਕੋਲੇ ਵੀ ਹੋਇਆ ਸੀ ਪਿਛਲੇ ਸਾਲ, ਉਹ ਵੀ ਇੱਕ ਧੁੰਦ ਦੇ ਕਾਰਨ ਹੋਇਆ ਸੀ।
ਅੱਜ ਜ਼ਿਆਦਾ ਧੁੰਦ ਪੈਣ ਕਰਕੇ ਸਿਟੀ ਏਰੀਆ ਕੋਟਕਪੂਰੇ ਦੇ ਵਿੱਚ ਐਕਸੀਡੈਂਟ ਹੋਇਆ, ਜਿਹਦੇ ਵਿੱਚ ਛੇ ਸੱਤ ਵਹੀਕਲਾਂ ਦਾ ਇਕੱਠਾ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਇੱਕ ਹਾਥੀ ਡਰਾਈਵਰ ਦੀਆਂ ਕਾਫੀ ਸੱਟਾਂ ਵੱਜੀਆਂ ਹਨ, ਬਾਕੀ ਜਾਨੀ ਮਾਲ ਹੋਣ ਤੋਂ ਨੁਕਸਾਨ ਤੋਂ ਬਚਾਅ ਤੇ ਇਹਦੀ ਹੁਣ ਵੇਖ ਕੇ ਅਗਲੀ ਕਾਰਵਾਈ ਕਰ ਰਹੇ ਹਾਂ।
ਤੇ ਟੋਟਲ ਵਹੀਕਲ ਕਿੰਨੇ ਸੀ ਜਿਹਨਾਂ ਦਾ?
ਦੋ ਬੱਸਾਂ ਦਾ ਹੋਇਆ ਜੀ, ਇੱਕ ਮਿੰਨੀ ਹਾਥੀ, ਇੱਕ ਕੈਂਟਰਾ, ਦੋ ਟਰੈਕਟਰ ਟਰਾਲੀਆਂ ਜੀ ਝੋਨੇ ਨਾਲ ਭਰੀਆਂ ਹੋਈਆਂ ਸੀ ਜਿਹੜੇ ਜਿਨ੍ਹਾਂ ਦੇ ਐਕਸੀਡੈਂਟ ਹੋਇਆ।
ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਐਕਸੀਡੈਂਟ ਹੋਇਆ ਜੀ ਇਹ?
ਇਹ ਮੌਸਮ ਦੀ ਖਰਾਬੀ ਨਾਲ ਹੀ ਹੋਇਆ ਜੀ, ਕਿਸੇ ਦੀ ਕੋਈ ਜ਼ਿਆਦਾ ਅਣਗਹਿਲੀ ਨਹੀਂ ਪਾਈ ਗਈ। ਜ਼ਿਆਦਾ ਧੁੰਦ ਅੱਜ ਪਹਿਲੇ ਦਿਨ ਪੈਣ ਕਰਕੇ ਇਹ ਹਾਦਸਾ ਵਾਪਰਿਆ ਜੀ।